ਉਸ ਬਾਅਦ ਤਾਂ ਕਹਿੰਦੇ ਜੇ ਹਾਲਾਤ ਠੀਕ ਨਹੀਂ ਹੈਗੇ।
ਭਾਜੀ, ਮੇਰਾ ਫਰੇਮ ਖਰਾਬ ਹੁੰਦਾ ਪਿਆ ਭਾਜੀ।
ਨਾ ਤਾਂ ਕੋਈ ਲੜਾਈ ਝਗੜਾ ਹੋਇਆ ਤੇ ਨਾ ਕਿਸੇ ਦਾ ਸਿਰ ਪਾਟਿਆ ਹੈਗਾ, ਨਾ ਕੋਈ ਹੱਥੋਂ ਹੱਥੀ ਜਾਂ ਇੱਕ ਦੂਜੇ ਨੂੰ ਪਿਆ ਹੋਵੇ। ਇਸ ਤਰ੍ਹਾਂ ਦੇ ਕੋਈ ਹਾਲਾਤ ਨਹੀਂ ਹੋਏ। ਸ਼ਾਇਦ ਜਿਹੜੀ ਸਰਕਾਰ ਆ, ਉਹਦੇ ਹਾਲਾਤ ਖਰਾਬ ਹੈਗੇ ਨੇ, ਠੀਕ ਹੈ ਨਾ? ਤੇ ਆਉਣ ਵਾਲੇ ਸਮੇਂ ਵਿੱਚ ਦੋ ਚਾਰ ਜਿਹੜੇ ਬੰਦੇ ਹੈਗੇ ਨੇ, ਉਹ ਵੀ ਭੱਜ ਜਾਣਗੇ। ਇਸ ਕਰਕੇ ਮੁਰਦਾਬਾਦ। ਕਰਾਉਣਾ ਹੀ ਪੈਣਾ, ਇਹ ਤਾਂ ਇਲੈਕਸ਼ਨ ਕਰਾਉਣੀ ਪੈਣੀ ਹੈਗੀ ਹੈ। ਔਰ ਮੈਂ ਤਾਂ ਇਹ ਫਗਵਾੜਾ ਵਾਸੀਆਂ ਦੀ, ਮੈਂ ਕਹੂੰਗਾ ਵੀ ਮਾੜੀ ਕਿਸਮਤ ਹੈਗੀ ਹੈ ਕਿ ਉਹਨਾਂ ਨੂੰ ਹੋਰ ਵੇਟ ਕਰਨਾ ਪਿਆ। ਔਰ ਲੋਕਾਂ ਨੇ, ਕਿਉਂਕਿ ਹਾਈ ਕੋਰਟ ਦੇ ਹੁਕਮਾਂ ਦੇ ਉੱਪਰ ਜਿਹੜੀ ਇਲੈਕਸ਼ਨਸ ਹੋਈ ਸੀ ਬਾਰਾਂ ਦਿਨ ਦੇ ਵਿੱਚ ਔਰ ਅੱਜ ਮੇਰਾ ਖਿਆਲ ਲਗਭਗ ਲਾਈਏ ਤਾਂ ਆਪਾਂ ਅਹ, ਲਗਭਗ ਜਿਹੜਾ ਹੈਗਾ ਸਾ- ਮਹੀਨੇ, ਇੱਕ ਮਹੀਨੇ ਤੋਂ ਉੱਪਰ ਹੋ ਗਿਆ। ਬਾਰਾਂ ਦਿਨ ਦੇ ਵਿੱਚ ਇਲੈਕਸ਼ਨ ਤਾਂ ਹੋ ਸਕਦੀ ਹੈਗੀ ਆ, ਪਰ ਬਾਰਾਂ ਦਿਨ ਦੇ ਵਿੱਚ ਮੀਟਿੰਗ ਕਾਲ ਕਰਕੇ, ਉਹਨੂੰ ਪ੍ਰੀਜ਼ਾਈਡ ਓਵਰ ਕਰਕੇ ਉਹਦੀ ਜਿਹੜੀ ਹੈਗੀ ਆ ਮੇਅਰ ਦੀ ਤੇ ਦੂਸਰੀ ਜਿਹੜੀ ਹੈਗੀ ਸਿਲੈਕਸ਼ਨ ਨਹੀਂ ਹੋ ਸਕਦੀ। ਇਸ ਕਰਕੇ ਇਹ ਗਵਰਨਮੈਂਟ ਜਿਹੜੀ ਇਸ ਤਰ੍ਹਾਂ ਦੀ ਹੈਗੀ ਆ, ਪੱਲੇ ਦੇ ਹੈ ਨਹੀਂਗਾ। ਆਉਣ ਵਾਲੇ ਜਿਵੇਂ ਜਿਵੇਂ ਦਿਨ ਕੱਟਣੇ ਆ, ਹੋਰ ਇਹ ਪੱਲੇ ਖਤਮ ਹੋਣਾ ਹੈਗਾ।
ਬਲਵਿੰਦਰ ਜੀ, ਗੱਲ ਕਰੀਏ, ਭੋਗਪੁਰ ਦੇ ਵਿੱਚ ਵੀ ਚਾਰ ਦਿਨ ਪਹਿਲਾਂ ਪ੍ਰਧਾਨ ਚੁਣਿਆ ਜਾਣਾ ਸੀ, ਲੇਕਿਨ ਅੱਜ ਜਿਹੜੇ ਕਿ ਛੇ ਉੱਥੇ ਦੇ ਪਾਰਸ਼ਦ ਆਪ ਸ਼ਾਮਿਲ ਕਰਵਾ ਦਿੱਤੇ ਗਏ। ਲੱਗਦਾ ਕਿ ਕੋਈ ਪਾਰਟੀ ਇਹੋ ਜਿਹੀ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਕੋਈ ਪਲੈਨਿੰਗ ਕਰ ਰਹੀ ਹੈ ਸਰਕਾਰ ਵੱਲੋਂ?
ਇਹ ਤਾਂ ਸਰਕਾਰ ਹੀ ਦੱਸ ਸਕਦੀ, ਕਿਉਂਕਿ ਮਹੀਨਾ ਜ਼ੋਰ ਲਾਇਆ, ਹਜੇ ਤੱਕ ਤਾਂ ਹੋਇਆ ਨਹੀਂ ਹੋਏਗਾ। ਬਾਕੀ ਪੱਤੇ ਪੁੱਤੇ ਦਾ
ਸਰ, ਇੱਕ ਇੱਕ ਕਲੈਰੀਫਾਈ ਕਰਨਾ ਚਾਹੁੰਦੇ, ਜਿਹੜੇ ਪ੍ਰੈਜ਼ਾਈਡਿੰਗ ਅਫਸਰ ਵਿੱਕੀ ਸੂਦ ਬਣਾਏ ਆ, ਅਹ, ਇਹ ਕਿਹਾ ਜਾ ਰਿਹਾ ਕਿ ਅੰਦਰ ਆਮ ਆਦਮੀ ਪਾਰਟੀ ਨੇ ਉਹਨਾਂ ਦਾ ਵਿਰੋਧ ਕਰਤਾ ਜਿਹੜੇ ਐਮਸੀ।
ਬਹੁਤ ਵੱਡੇ, ਉਹ ਤਾਂ ਡਰਾਮਾ ਸੀ।
ਇਹ ਬਹੁਤ ਵੱਡੀ ਗੱਲ ਖਾਸ ਨਜ਼ਰ ਆ ਰਹੀ ਹੈ।
ਇਹ ਤਾਂ ਡਰਾਮਾ ਸੀਗਾ।
ਜੀ।
ਅਸੀਂ ਤਾਂ ਕਿਹਾ ਵੀ ਜੇ ਵੀ ਭੱਜ ਗਿਆ, ਹੁਣ ਉਹ ਭੱਜ ਗਿਆ, ਜਾਂ ਤੁਹਾਨੂੰ ਰੋਸ ਹੈ ਤਾਂ ਵਿੱਕੀ ਸੂਦ ਲੋਕ ਨੇ ਉਹਦੇ ਘਰ ਜਾ ਕੇ ਧਰਨਾ ਲਾ ਦਿਓ। ਉਹ ਤਾਂ ਡਰਾਮਾ ਸੀਗਾ, ਉਹਨਾਂ ਨੇ ਪੋਸਟਪੋਨ ਕਰਾਉਣੀ ਸੀਗੀ।
ਅੰਦਰ ਜਿਹੜਾ ਕਾਰਨ ਕਿੰਨੇ ਦੱਸਿਆ ਤੇ ਕੀ ਕਾਰਨ ਕੀ?
ਕਾਰਨ ਕਿਸੇ ਨੇ ਵੀ ਦੱਸਿਆ। ਡਿਵੀਜ਼ਨਲ ਕਮਿਸ਼ਨਰ ਤਾਂ ਕੋਈ ਦੱਸ ਕੇ ਨਹੀਂ ਕੋਈ ਬੋਲ ਕੇ ਨਹੀਂ ਗਏ। ਬੋਲ ਕੇ ਜਾਣਾ, ਦੱਸਣਾ ਚਾਹੀਦਾ। ਲਾਅ ਐਂਡ ਆਰਡਰ ਪ੍ਰੋਬਲਮ ਅਸੀਂ ਵੀ ਕਰਾਈਆਂ ਇਲੈਕਸ਼ਨ, ਇਹ ਟਫ ਕੰਡੀਸ਼ਨ ਦੇ ਵਿੱਚ ਕਰਾਈਆਂ। ਉਹ ਤਾਂ ਪੋਸਟਪੋਨ ਹੁੰਦੇ ਵੀ ਬਹੁਤ ਜ਼ਿਆਦਾ ਲੜਾਈ ਲੜਾਈ ਹੋ ਗਈ ਹੋਵੇ ਜਾਂ ਕੋਈ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਹੈਗਾ, ਉਹ ਬਿਮਾਰ ਹੋ ਗਿਆ, ਉਹਨੂੰ ਰੋਕ ਕੇ ਨਹੀਂ ਆ ਸਕੇ। ਪਰ ਇੱਥੇ ਤਾਂ ਹੋਇਆ ਨਹੀਂ। ਬੜੇ ਪਿਆਰ ਨਾਲ ਨਾਅਰੇ ਲੱਗਦੇ ਸੀਗੇ। ਜਾਂ ਤਾਂ ਸਾਨੂੰ ਕਹਿੰਦੇ ਵੀ ਤੁਸੀਂ ਨਾਅਰੇ ਲਾ ਦਿਓ, ਫਿਰ ਤਾਂ ਨਾਅਰੇ ਲਾ ਕੇ ਦੱਸਦੇ।
ਨਾਅਰੇ ਕਾਂਗਰਸ ਵੱਲੋਂ ਲਗਾਏ ਗਏ ਸੀ
ਕਾਂਗਰਸ ਦੀ ਕਾਂਗਰਸ ਦੀ ਕੀ ਰਣਨੀਤੀ ਰਹੂਗੀ ਹੁਣ, ਕਿਉਂਕਿ ਅਹਿਮ ਆਏ ਵੀ ਕੈਂਸਲ ਹੋ ਗਈ ਔਰ ਇਹ ਤਾਂ ਹੈ ਨਹੀਂ ਵੀ ਇੱਕਦਮ ਦੁਬਾਰਾ ਡੇਟ ਇਹਦੀ ਆ ਜਾਊਗੀ। ਕੀ ਰਣਨੀਤੀ
ਅਗਲੀ ਤਰੀਕ ਦੱਸ ਕੇ ਗਏ ਆ ਡਿਵੀਜ਼ਨ?
ਅਸੀਂ ਕਿਉਂਕਿ ਅ, ਜਦੋਂ ਗਵਰਨਮੈਂਟ ਇਸ ਤਰ੍ਹਾਂ ਦਾ ਧੱਕਾ ਕਰਦੀ ਹੈ ਤਾਂ ਫਿਰ ਉਸ ਤੋਂ ਬਾਅਦ Honourable High and Court, High Punjab and Haryana High Court ਹੀ ਰਹਿ ਜਾਂਦਾ ਹੈਗਾ। ਉਹ ਅਸੀਂ ਪਹਿਲਾਂ ਵੀ ਉਸ ਤੋਂ ਜਿਹੜੀ ਇਲੈਕਸ਼ਨ ਹੋਈਆਂ ਸੀਗੀਆਂ, ਅਸੀਂ ਜਿਹੜਾ ਹੈਗਾ ਸੋਮਵਾਰ ਜਿਹੜਾ ਹੈਗਾ ਉੱਥੇ ਰਿਪੋਰਟ ਪੇਸ਼ ਕਰ ਦਾਂਗੇ ਵਿਆਹ ਹੋਈ ਹੈਗੀ ਆ।
ਪਰ ਕਾਰਨ ਸਪਸ਼ਟ ਨਹੀਂ ਹੋਇਆ ਹਲੇ ਟੈਕਨੀਕਲ, ਕਿਸ ਕਿਸ ਵਜ੍ਹਾ ਤੇ ਕੈਨਸਲ ਕੀਤਾ ਗਿਆ?
ਇਹ ਤਾਂ ਜਿਹੜੇ ਡਿਵੀਜ਼ਨ ਕਮਿਸ਼ਨ ਉਹੀ ਦੱਸ ਸਕਦੇ ਵੀ ਉੱਥੇ ਕੀ ਹੋ ਗਿਆ ਹੈਗਾ।
ਜੀ।
ਮੈਂ ਤਾਂ ਉਹਨਾਂ ਨੂੰ ਕਿਹਾ ਸੀਗਾ ਜੀ ਕਿ ਮੈਨੂੰ ਪ੍ਰਜ਼ਾਈਡ ਓਵਰ ਕਰਨ ਦਿਓ, ਤਾਂ ਮੈਂ ਜਿਹੜੇ ਪੰਜਾਹ ਸੱਠ ਪੁਲਿਸ ਦੇ ਬੰਦੇ ਹੈਗੇ ਆ, ਉਹਨਾਂ ਨੂੰ ਕਹੂੰਗਾ ਵੀ ਜਿਹੜੇ ਬੰਦੇ ਨਾਰੇ ਲਾਉਂਦੇ ਨੇ, ਚੱਕ ਕੇ ਬਾਹਰ ਛੱਡ ਦਿਓ।
ਜੀ।
ਅਸੀਂ ਇਹ ਬਥੇਰੀਆਂ ਇਲੈਕਸ਼ਨ ਕਰਾਈਆਂ ਤੋਂ ਟਫ ਕੰਡੀਸ਼ਨਸ ਕਰਾਈਆਂ ਹੈਗੀਆਂ, ਤਾਂ ਪੁਲਿਸ ਜਿਹੜੀ ਹੈਗੀ ਆ ਉਹ ਬਾਹਰ ਹੁੰਦੀ ਆ ਗੇਟ ਤੋਂ, ਨਾ ਕਿ ਅੰਦਰ ਹੁੰਦੀ ਹੈਗੀ ਆ।
ਜੀ।
ਇੱਥੇ ਇਹਨਾਂ ਨੇ ਪੰਜਾਹ ਐਮਸੀ ਸੀ ਤਾਂ ਮੇਰਾ ਖਿਆਲ ਸੌ ਉੱਥੇ ਪੁਲਿਸ ਦਾ ਡਿਪਲੋਇਮੈਂਟ, ਕਿਹਦੇ ਹੁਕਮਾਂ ਨਾਲ ਡਿਪਲੋਇਮੈਂਟ ਹੋਇਆ, ਇਹ ਤਾਂ ਦੱਸਣਾ ਚਾਹੀਦਾ।
ਪਰ ਸਰ, ਪੰਜਾਬ ਹਰਿਆਣਾ ਹਾਈ ਕੋਰਟ ਜਿਹੜੀ ਸਿਵਲ ਰਿਟ ਪਟੀਸ਼ਨ ਸੀ, ਉਹ ਚ ਕਲੀਅਰ ਹੈਗਾ, ਇੱਕ ਤਾਂ ਫੇਅਰ ਹੋਵੇ, ਦੂਜੀ ਯਕੀਨੀ। ਉਹਨਾਂ ਕਿਹਾ ਯਕੀਨੀ ਬਣਾਓ ਵੀ ਇਲੈਕਸ਼ਨ ਹੋਣੀ ਚਾਹੀਦੀ ਹੈ।
ਉਹ ਅਸੀਂ ਉਹੀ ਮੈਂ ਕਹਿ ਰਿਹਾ ਸੀ, ਮੰਡੇ ਅਸੀਂ ਇਹਦੀ ਸਟੇਟਸ ਰਿਪੋਰਟ ਪੇਸ਼ ਕਰਾਂਗੇ ਤੇ ਹਾਈ ਜੋ ਵੀ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਇਲੈਕਸ਼ਨ ਹੋਈ।
ਅਗਲੀ ਤਰੀਕ ਕੋਈ ਹਾਲੇ ਤੱਕ ਅਨਾਉਂਸ ਹੋਈ ਹੈ?
ਨਹੀਂ, ਅਗਲੀ ਤਰੀਕ ਤਾਂ ਹੋਣੀ ਨਹੀਂ ਹੈ। ਉਹ ਤਾਂ ਅੱਜ ਬੜੀ ਮੁਸ਼ਕਲ ਨਾਲ ਨਿਕਲ ਕੇ ਗਏ ਆ, ਭੱਜ ਕੇ, ਅਗਲੀ ਕਿੱਥੋਂ ਕਰ ਦੇਣਗੇ ਉਹ?
ਗਜ਼ਾ ਮਰੇ ਯਾਰ। ਹਾਂਜੀ ਸਰ, ਹਾਂਜੀ ਸਰ, ਹਾਂਜੀ ਸਰ, ਹਾਂਜੀ ਸਰ, ਹਾਂਜੀ ਸਰ।
ਜੋ ਇਹਨਾਂ ਨੇ ਕਰਨਾ ਸੀ, ਜੋ ਸਾਰੇ ਪੰਜਾਬ 'ਚ ਕੀਤਾ, ਉਹੀ ਫਗਵਾੜੇ ਕੀਤਾ ਇਹਨਾਂ ਨੇ।
ਧੱਕਾਸ਼ਾਹੀ।
ਔਰ ਜਿਹੜੇ ਕਮਿਸ਼ਨਰ ਸਾਹਿਬ ਆ, ਉਹ ਓਥ ਚੁਕਾ ਕੇ ਪਿੱਛੋਂ ਦੀ ਭੱਜ ਗਏ ਔਰ ਇਹਨਾਂ ਨੇ ਆਪਣਾ ਹੀ ਪ੍ਰੈਜ਼ਾਈਡਿੰਗ ਜਿਹੜਾ ਅਫਸਰ ਅ, ਆਮ ਆਦਮੀ ਪਾਰਟੀ ਦਾ ਜਿਹੜਾ ਵਿੱਕੀ ਸੂਦ ਆ, ਉਹਨੂੰ ਲਾਇਆ ਤੇ ਉਹ ਆਮ ਆਦਮੀ ਪਾਰਟੀ ਦੇ ਬੰਦੇ ਉਹਦੇ ਖਿਲਾਫ ਨਾਅਰੇਬਾਜ਼ੀ ਕਰਕੇ ਵੀ ਇਹ ਜਿਹੜੀ ਮੀਟਿੰਗ ਇਹਨੂੰ ਭੰਗ ਕਰ ਦਿੱਤਾ ਜਾਵੇ।
ਇਹ ਸਾਰਾ ਗੇਮ ਪਲਾਨ ਪਹਿਲਾਂ ਤੋਂ ਤਿਆਰ ਸੀ?
ਬਿਲਕੁਲ ਗੇਮ ਪਲਾਨ ਸੀਗਾ ਇਹ। ਔਰ ਅ, ਜਿਹੜੇ ਕਮਿਸ਼ਨਰ ਸਾਹਿਬ ਆ, ਉਹ ਪਿੱਛੋਂ ਦੀ ਕੋਈ ਗੱਲ ਨਹੀਂ ਕੀਤੀ, ਪਿੱਛੋਂ ਦੀ ਭੱਜ ਗਏ।
ਕੀ ਕੀ ਜਿਹੜੀ ਰੂਲਿੰਗ ਪਾਰਟੀ ਨੇ, ਜਿਹੜੇ ਤੁਸੀਂ ਮੈਜੋਰਿਟੀ ਸੀਗੇ, ਤੁਹਾਨੂੰ ਮੌਕਾ ਦਿੱਤਾ?
ਕਿਸੇ ਨੂੰ ਕੋਈ ਕਿਸੇ ਨੂੰ ਕੋਈ ਪੁੱਛਿਆ ਨਹੀਂ ਗਿਆ। ਔਰ ਪਿੱਛੋਂ ਦੀ ਮੈਂ ਤਾਂ ਤੁਹਾਨੂੰ ਦੱਸ ਰਿਹਾ ਵੀ ਐਡੇ ਜ਼ਿੰਮੇਵਾਰ ਅਫਸਰ ਅੱਜ ਓਥ ਚੁਕਾਈ ਆ ਸੰਵਿਧਾਨ ਦੀ ਵੀ, ਅ, ਸੰਵਿਧਾਨ ਦੇ ਸਾਨੂੰ ਚੁਣਿਆ ਔਰ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਇਹਨਾਂ ਨੇ। ਇਹ ਆ ਸਾਡੇ ਆਈਏਐਸ ਅਫਸਰ ਸਾਹਿਬ, ਜਿਹੜੇ ਕਮਿਸ਼ਨਰ ਸਾਹਿਬ ਲੱਗੇ ਹੋਏ ਸੀ, ਉਹ ਪਿੱਛੋਂ ਦੀ ਭੱਜ ਗਏ।
ਜੇ ਇੰਨੀ ਹਿੰਮਤ ਸੀ ਤਾਂ ਆਪ ਜਿੱਤ ਲੈਂਦੇ, ਸੀਟਾਂ ਪੂਰੀਆਂ ਕਰ ਲੈਂਦੇ।
ਅੱਜ ਅੱਜ ਸਾਡੇ ਫਗਵਾੜੇ ਨੇ ਕਾਂਗਰਸ ਪਾਰਟੀ ਨੂੰ ਮੈਂਡੇਟ ਦਿੱਤਾ, ਕਾਂਗਰਸ ਬੀਐਸਪੀ ਨੂੰ। ਔਰ ਮੈਂ ਇਸ ਗੱਲੋਂ ਹੈਰਾਨ ਆ ਵੀ ਲੋਕਾਂ ਦਾ ਫਤਵਾ ਇਹਨਾਂ ਨੂੰ ਮਨਜ਼ੂਰ ਨਹੀਂ, ਕਿਉਂਕਿ ਲੋਕ ਜਿਹੜੇ ਆ, ਸਭ ਤੋਂ ਵੱਡੀ ਅਦਾਲਤ ਲੋਕਾਂ ਦੀ ਆ, ਸਾਡੇ ਜਿਹੜੇ ਪਬਲਿਕ ਆ ਉਹਨਾਂ ਦੀ ਆ, ਔਰ ਉਹਨਾਂ ਨੂੰ ਇਹ ਮੰਨਦੇ ਨਹੀਂ। ਇਹ ਕਹਿੰਦੇ ਧੱਕੇ ਨਾਲ ਧੱਕੇ ਨਾਲ ਅਸੀਂ ਆਪਣਾ ਮੇਅਰ ਬਣਾਉਣਾ ਆ ਔਰ ਅੱਜ ਉਹ ਤੋਂ ਸਾਬਤ ਹੋ ਗਿਆ।
ਤੁਸੀਂ ਉੱਥੇ ਕੋਈ ਗੱਲ ਕੀਤੀ ਕਮਿਸ਼ਨਰ ਸਾਹਿਬ ਦੇ ਮੂਹਰੇ ਕਿ ਸਾਨੂੰ ਮੌਕਾ ਦਿਓ, ਸਾਨੂੰ ਆਪਣਾ ਮੇਅਰ?
ਅੱਜ ਬਹੁਤ ਬੋਲੇ, ਸਾਡੇ ਐਮਐਲਏ ਸਾਹਿਬ ਨੇ ਬਹੁਤ ਕਿਹਾ ਕਿ ਪ੍ਰੈਜ਼ਾਈਡਿੰਗ ਅਫਸਰ ਮੈਨੂੰ ਬਣਾਇਆ ਜਾਵੇ, ਇਹ ਆਮ ਆਦਮੀ ਪਾਰਟੀ ਦਾ ਪ੍ਰੈਜ਼ਾਈਡਿੰਗ ਅਫਸਰ ਬਣ ਨਹੀਂ ਸਕਦਾ। ਉਹਨਾਂ ਨੇ ਧੱਕੇ ਨਾਲ ਕਮਿਸ਼ਨਰ ਸਾਹਿਬ ਪਿੱਛੋਂ ਦੀ ਨਿਕਲ ਗਏ।
ਆਮ ਆਦਮੀ ਪਾਰਟੀ ਦਾ ਪ੍ਰੈਜ਼ਾਈਡਿੰਗ ਆਫੀਸਰ ਆਫੀਸ਼ੀਅਲੀ ਕਿਹਨੂੰ ਬਣਾਇਆ ਗਿਆ ਇਹਨਾਂ ਨੇ?
ਵਿੱਕੀ ਸੂਦ।
ਉਹਨੇ ਪ੍ਰਪੋਜ਼ ਕਿਹਨੂੰ ਕੀਤਾ?
ਕਿਸੇ ਨੂੰ ਵੀ ਨਹੀਂ ਪ੍ਰਪੋਜ਼ ਕੀਤਾ, ਚੜ੍ਹਦੇ ਉਹਦੇ ਨਾਰੇ ਸ਼ੁਰੂ ਕਰ ਦਿੱਤੇ ਇਹਨਾਂ ਨੇ। ਔਰ ਇਹ ਆਪੇ ਆਪੇ ਆਮ ਆਦਮੀ ਪਾਰਟੀ ਦਾ ਜਿਹੜਾ ਜਿਹੜੇ ਇਹਨਾਂ ਦੇ ਆਪਣੇ ਕਾਉਂਸਲਰ ਸੀ, ਉਹਨਾਂ ਨੇ ਇਹਦਾ ਇਹਦੇ ਬਾਰੇ ਜਿਹੜਾ ਗਲਤ ਸ਼ਬਦਾਵਲੀ ਜਾਣ ਕੇ ਬੋਲਣੀ ਸ਼ੁਰੂ ਕਰ ਦਿੱਤੀ ਔਰ ਕਮਿਸ਼ਨਰ ਸਾਹਿਬ ਨੇ ਇੰਨੀ ਕੁ ਗੱਲ ਸੁਣੀ ਆ ਔਰ ਪਿੱਛੋਂ ਉਹ ਗਾਇਬ ਹੋ ਗਏ।
ਆਪ ਹੀ ਨਾਰੇ ਸ਼ੁਰੂ ਕਰਤੇ, ਪਲੈਨਿੰਗ ਸੀ ਜੀ ਇਹਨਾਂ ਦੀ ਪਹਿਲਾਂ ਤੋਂ।
ਇਹ ਸਾਰਾ ਮਾਮਲਾ ਹਾਈ ਕੋਰਟ ਦੀਆਂ ਡਾਇਰੈਕਸ਼ਨਸ ਤੇ ਹੋ ਰਿਹਾ ਸੀ। ਹੁਣ ਇਸ ਮਾਮਲੇ ਨੂੰ ਲੈ ਕੇ ਕਾਂਗਰਸ ਹਾਈ ਕੋਰਟ ਨੂੰ ਅਪਰੋਚ ਕਰੇਗੀ।
ਹਾਈ ਕੋਰਟ ਦੀਆਂ ਧੱਜੀਆਂ ਉਡਾਈਆਂ ਔਰ ਹਾਈ ਕੋਰਟ ਨੂੰ ਇਹਨਾਂ ਨਾ ਕੁਛ ਇਹ ਸਰਕਾਰ ਸਮਝਦੀ ਆ, ਕਿਉਂਕਿ ਕੋਰਟਾਂ ਦੇ ਵਿੱਚ ਇਹਨਾਂ ਨੇ ਦੇਖ ਲਿਆ ਵੀ ਕੋਰਟ ਨੂੰ ਕਿੱਦਾਂ ਅਸੀਂ ਗੁੰਮਰਾਹ ਕਰਨਾ। ਇੱਕ ਵੀਡੀਓਗ੍ਰਾਫੀ ਦਾ ਲਿਖਿਆ ਸੀ, ਕੋਈ ਵੀਡੀਓਗ੍ਰਾਫੀ ਨਹੀਂ ਅੰਦਰ ਹੋਈ। ਇੱਕ ਉਹ ਛੋਟਾ ਜਿਹਾ ਕੈਮਰਾ ਲੈ ਕੇ ਉਹ ਜਿਹੜੇ ਉਹ ਹਾਏ ਹਾਏ ਕਰਦੇ ਸੀ, ਉਹਨਾਂ ਵਾਲਾ ਹੀ ਲੈ ਕੇ ਉਹ ਘੁੰਮਦਾ ਸੀ। ਅਸੀਂ ਇੱਧਰ ਬੈਠੇ ਸੀ, ਕਹਿ ਕਹਿ ਪਏ ਇੱਧਰ ਸਾਡੇ ਬੰਦੇ ਦੇਖ, ਤੀਹ ਤੋਂ ਵੱਧ ਬੰਦੇ ਜਿਹੜੇ ਕਾਂਗਰਸ ਪਾਰਟੀ ਦੇ ਖੜੇ ਸੀ ਔਰ ਉਹਨਾਂ ਨੂੰ ਬਗੈਰ ਅਣਗੌਲਿਆ ਕਰਕੇ ਪਿੱਛੋਂ ਦੀ ਜਿਹੜੀ ਇਹ ਸਰਕਾਰ ਦੇ ਨੁਮਾਇੰਦੇ ਭੱਜ ਗਏ।
ਪ੍ਰਸਾਈਡਿੰਗ ਅਫਸਰ ਦਾ ਨਾਮ ਮੰਗਿਆ ਸੀਗਾ ਤੇ ਉਹਨਾਂ ਵੱਲੋਂ ਵਿਪਨ ਕੁਮਾਰ ਸੂਜੀ ਉਰਫ ਵਿੱਕੀ ਸੂਜੀ ਦਾ ਨਾਮ ਪ੍ਰਪੋਜ਼ ਕੀਤਾ ਗਿਆ ਸੀਗਾ ਤੇ ਕੁਝ ਕਾਉਂਸਲਰ ਜਿਹੜੇ ਆਪ ਪਾਰਟੀ ਨਾਲ ਸੰਬੰਧਿਤ ਸੀ, ਉਹਨਾਂ ਨੇ ਹੀ ਨਾਅਰੇਬਾਜ਼ੀ ਸ਼ੁਰੂ ਕਰਤੀ ਤੇ ਲਗਭਗ ਪੈਂਤੀ ਛੱਤੀ ਕਾਉਂਸਲਰ ਜਿਹੜੇ ਸੀ ਸਾਰੇ ਬੈਠੇ ਸੀਗੇ ਤੇ ਉਹ ਵਾਕਆਊਟ ਕਰ ਗਏ ਤੇ ਅਫਸਰਾਂ ਨੇ ਸਸਪੈਂਡ ਕਰਤਾ ਜੀ ਇਲੈਕਸ਼ਨ।
ਵਿਪਨ ਸੂਦ ਜੀ ਕਿਹੜੀ ਪਾਰਟੀ ਨਾਲ ਬਿਲੋਂਗ?
ਉਹ ਆਪ ਪਾਰਟੀ ਤੋਂ ਬਿਲੋਂਗ ਕਰਦੇ ਆ, ਮਤਲਬ ਜਿਸ ਪਾਰਟੀ ਤੋਂ ਬਿਲੋਂਗ ਕਰਦੇ ਆ ਉਹਨਾਂ ਨੇ ਹੀ ਅ, ਉਹਨਾਂ ਉਹਨਾਂ ਦਾ ਵਿਰੋਧ ਕੀਤਾ।
ਨਹੀਂ ਤੇ ਕਾਂਗਰਸ ਵਾਲਿਆਂ ਨੇ ਆਪਣਾ ਕਾਂਗਰਸ ਵਾਲਿਆਂ ਨੇ ਆਪਣਾ ਨੇਮ ਨਹੀਂ ਕੋਈ ਪ੍ਰਪੋਜ਼ ਕੀਤਾ ਸੀ?
ਨਹੀਂ ਜੀ, ਇਹ ਤਾਂ ਉਹ ਮੌਕੇ ਤੇ ਅਫਸਰਾਂ ਨੇ ਜੋ ਕੀਤਾ ਵਾ ਜੀ, ਅਸੀਂ ਤਾਂ ਆਪਣੀ ਓਥ ਚੱਕਣ ਆਏ ਸੀ ਕਿਉਂਕਿ ਅਸੀਂ ਤਾਂ ਚਾਰ ਚਾਰ ਚ ਆ ਜੀ, ਅਸੀਂ ਤਾਂ ਚਾਰ ਕਾਉਂਸਲਰ ਆ ਤੇ
ਨਹੀਂ, ਪ੍ਰਪੋਜ਼ਲ ਤਾਂ ਪ੍ਰਪੋਜ਼ਲ ਤਾਂ ਪਾਰਟੀ ਕਾਉਂਸਲਰਸ ਵੱਲੋਂ ਹੋਣਾ ਚਾਹੀਦਾ।
ਨਹੀਂ ਜੀ, ਉਹ ਪਾਰਟੀ ਦੇ ਜੋ ਵੀ ਉਹਨਾਂ ਨੇ ਉੱਥੇ ਕੀਤਾ ਵਾ, ਉਹਨਾਂ ਨੇ ਪਹਿਲੇ ਹੀ ਪ੍ਰੀ ਡਿਸਾਈਡਡ ਸੀਗਾ ਜੀ ਤੇ ਸਾਡੀ ਓਥ ਤੋਂ ਓਥ ਤੋਂ ਬਾਅਦ ਉਹਨਾਂ ਨੇ ਇਮੀਡੀਏਟਲੀ ਇਫੈਕਟਿਵ ਸਸਪੈਂਡ ਕਰਤਾ ਜੀ।
ਨਹੀਂ, ਅਪੋਜ਼ ਕਿਹਨੇ ਕੀਤਾ ਹੈਗਾ ਮਾਨਖੜ ਜੀ?
ਅਪੋਜ਼ ਤਾਂ ਜੀ ਅਸੀਂ ਤਾਂ ਅੰਦਰ ਹੁਣ ਵੇਟ ਕਰਕੇ ਸਾਰੇ ਆ ਗਏ।
ਨਹੀਂ ਨਹੀਂ, ਉਹਨਾਂ ਨੇ, ਤੁਸੀਂ ਕਹਿੰਦੇ ਨਾ ਆਮ ਆਦਮੀ ਪਾਰਟੀ ਨੇ, ਆਮ ਆਦਮੀ ਪਾਰਟੀ ਦੇ।
ਹਾਂਜੀ, ਕਾਉਂਸਲਰਾਂ ਨੇ ਇਹ ਅਪੋਜ਼ ਕੀਤਾ ਜੀ, ਪਾ- ਉਹਨਾਂ ਤੇ ਐਲੀਗੇਸ਼ਨ ਲਾਇਆ ਪਾਰਟੀ ਚੇਂਜ ਕਰਨ ਲਈ ਜੀ, ਪਾਰਟੀ ਚੇਂਜ ਕਰਨ ਤੇ ਲਾਇਆ।
ਪਾਰਟੀ ਚੇਂਜ ਕਰਦਾ ਜੀ।